ਹਾਂਜੀ ਬਾਬਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਬਾਬਿਓ, ਅੱਜ 20 ਤਰੀਕ ਆ ਤੇ ਸਵੇਰ ਦੇ ਆਪਣੇ ਵੱਜ ਰਹੇ ਨੇ 5 ਕੁ ਵੱਜ ਰਹੇ ਨੇ, 5:10 ਕੁ ਹੋ ਰਹੇ ਹੋਣੇ। ਤੇ ਬਹੁਤ ਭਾਈ ਯਾਰ ਐ ਵੀ ਕਮੈਂਟ ਕਰਦੇ ਹੁੰਦੇ ਨੇ ਮੈਸੇਜ ਬਈ, ਕਹਿੰਦੇ ਤੁਸੀਂ ਸਵੇਰੇ ਇੰਨੀ ਐਨਰਜੀ 'ਚ ਕਿਵੇਂ ਉੱਠਣ ਸਾਰ ਤੁਹਾਡੇ ਮੂੰਹ ਤੇ ਰੌਣਕਾਂ। ਇਹ ਬਾਬਿਓ ਖੁਰਾਕਾਂ ਦਾ ਕਮਾਲ ਆ। ਓਏ ਹੋਰ ਕੀ ਆ, ਖੁਰਾਕ।
ਪੁਰਾਣੇ ਬੁੜ੍ਹਿਆਂ ਜੋ ਖਾਧੀਆਂ।
ਹਾਂ, ਸਹੀ ਗੱਲ ਆ। ਪੁਰਾਣੇ ਬੁੜ੍ਹਿਆਂ ਜੋ ਖੁਰਾਕਾਂ ਖਾਂਦੇ ਆ ਬਾਬੇ, ਛੋਲੇ ਛੂਲੇ, ਤੜਕੇ ਉੱਠਣ ਚਰਨ ਲੱਗ ਜਾਂਦੇ ਆ। ਹੈਂ?
ਆਹ ਸੇਬ ਲਿਆਂਦਾ।
ਆ ਚੱਕ, ਆ ਦਿਖਾ ਦੇ। ਆ ਪਿਆ ਬਾਬੇ, ਹੋਰ ਆ ਦੇਖੋ, ਤੜਕੇ ਖੁਰਾਕਾਂ ਦਾ ਕਮਾਲ ਆ ਬਾਬੇ, ਤਾਂ ਹੀ ਇੰਨੀ ਬੋਲ ਲੈਣੇ ਅਸੀਂ, ਠੀਕ ਆ। ਵਿੱਚ ਲਾ ਦੋ ਮਾਲ ਖਾਂਦੇ ਨੇ, ਮਾਲ ਮੂਲ ਨਹੀਂ ਬਾਬੇ ਖਾਂਦੇ, ਕਦੇ ਕਦਾਈ ਦੇਖੋ ਆਪਾਂ ਲੁਕਾਉਂਦੇ ਵੀ ਨਹੀਂ, ਕਦੇ ਕਦਾਈ ਖਾ ਲਈਏ ਫਨ ਸ਼ਨ ਨੂੰ।
ਮਿਲ ਜੇ ਕਿਤੋਂ ਨਾ ਕਿਤੋਂ।
ਹਾਂ, ਊਂ ਨਹੀਂ ਬਾਬੇ, ਸਾਡਾ ਰੋਜ਼ ਵਾਲਾ ਕੰਮ ਹੈਗਾ, ਊਂ ਹੀ ਤੁਹਾਨੂੰ ਪਤਾ ਵੀ ਐਨਰਜੀ ਲੈਵਲ ਸਾਡਾ ਹਾਈ ਲੈਵਲ ਤੇ ਆ। ਤੇ ਬਾਕੀ ਬਾਬੇ ਜਿੰਮ ਆਇਆ ਹੁਣ, ਠੀਕ ਆ, ਤੇ ਜਿੰਮ ਜੁੰਮ ਲਾਉਣੇ ਆ। ਅੱਜ ਬਾਬੇ ਜ਼ੁਕਾਮ ਹੋ ਗਿਆ, ਊਂ ਤਾਂ ਅਸੀਂ ਮੋਟਰਸਾਈਕਲ ਤੇ।
ਲਵਾਤੀ ਜਿੰਮ ਵਾਲਿਆਂ ਨੇ।
ਓਹੋ, ਨਿੱਤਰ ਗਏ ਬਾਬੇ ਬੰਦੇ ਦੇਖੋ, ਊਂ ਤਾਂ ਇਹ ਲੇਟ ਆਉਂਦੇ ਹੁੰਦੇ ਨੇ, ਅੱਜ ਤੇਰੇ ਯਾਰ ਪਹਿਲੀ ਖੋਲ੍ਹੀ ਬੈਠੇ ਨੇ। ਉਹਨੂੰ ਐ ਵੀ ਇਹ ਮੈਂ ਵੀਡੀਓ ਪਾ ਦੇਣਾ ਵੀ ਲੇਟ ਖੋਲ੍ਹਦੇ ਨੇ, ਤੇ ਉਹਦੇ ਸਹੁਰੇ ਮੇਰੀ ਵੀਡੀਓ ਦੇਖਦੇ ਨੇ, ਤਾਂ ਕਰਕੇ ਹੁਣ ਤਾਂ ਪਹਿਲਾਂ ਆਉਣ ਲੱਗ ਗਿਆ ਬਾਬੇ ਬੰਦਾ। ਹਨਾ? ਸਹੀ ਗੱਲ ਹੈ ਨਾ? ਹਾਂ।
ਸਟੋਰੀਆਂ ਦੀ ਆਸਰ ਹੈ।
ਓਏ ਹੋਰ, ਅੱਜ ਬਾਬੇ ਜ਼ੁਕਾਮ ਹੋ ਰਿਹਾ ਸੀ, ਉਹ ਗੱਡੀ ਦੀ ਚਾਬੀ ਵਿੱਚ ਰਹਿ ਗਈ ਹੱਥ 'ਚ। ਮੈਂ ਕਿਤੇ ਵਿੱਚ ਰਹਿ ਗਈ, ਲੌਕ ਲੱਗ ਜੇ ਕਿਤੇ। ਤੇ ਆਹ ਦੇਖੋ ਬਾਬੇ, ਅਸੀਂ ਛਾੜ ਜਿੰਮ ਚ ਆਉਣੇ ਹੁੰਦੇ ਆ। ਆਹ ਜਿੰਮ ਆ, ਬਹੁਤ ਭਾਈ ਪੁੱਛਦੇ ਨੇ ਕਿਹੜੀ ਜਿੰਮ ਚ ਆਉਣੇ ਹੋ, ਆਹ ਜਿੰਮ ਚ ਆਉਣੇ ਹੁੰਦੇ ਆ। ਤੇ ਅੰਦਰ ਗਾਣੇ ਚੱਲ ਰਹੇ ਨੇ ਬਾਬੇ, ਮੈਂ ਬੰਦ ਕਰ। ਭਖਿਆ ਨਹੀਂ ਸਰੀਰ।
ਕਾਲੇ ਤੇਰੇ ਇੰਜਣ ਹਜੇ।
ਹੌਲੀ ਹੌਲੀ।
ਇਹਦਾ ਬਾਬੇ 855 ਵਾਲਾ ਕੰਮ ਆ, ਹੌਲੀ ਹੌਲੀ ਇਹ ਭਖਦਾ, ਜਦੋਂ ਭਖ ਜੇ ਫਿਰ ਦਬਦਾ ਨਹੀਂ। ਹੈਂ? ਫਿਰ ਤਾਂ ਇਹ ਬਾਜ਼ ਹੀ ਸੁਣਦੀ ਆ ਲਗਾਤਾਰ ਮਾਰਦੀ। ਲੈ ਬਾਬੇ ਫਿਰ। ਚੱਲ ਕੋਈ ਚੱਕਰ ਨਹੀਂ।
ਚੱਲ।
ਇਹ ਬਾਬੇ 1.25 ਆ, 1.25 ਲਾਵਾਂਗੇ ਬਾਬੇ, ਠੀਕ ਆ। ਆ ਸਵੇਰੇ ਸਵੇਰੇ। ਇਹ ਜਵਾਨੀ ਠਾਠਾਂ ਮਾਰਦੀ ਆ।
ਅੱਗੇ ਉਧਰ, ਉਧਰ ਹੈ ਨਾ ਜੀ, ਤੈਨੂੰ ਮੈਂ ਕਿਹਾ ਸੀ।
ਹੇ ਪਰਮਾਤਮਾ।
ਹੋਰ ਉਧਰ ਨੂੰ, ਉਧਰ ਮੇਰੀ ਅੱਗੇ ਨੂੰ ਬਸ।
ਠੀਕ ਆ।
ਬਸ ਸਹੀ ਆ। ਇਹ ਲੈ, 1 2 3।
ਅੱਪਾ ਛੱਡ ਦੇ।
ਚੱਲ। ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼।
ਹੋਰ ਲਾਵਾਂਗੇ ਬਾਬੇ ਹਲੇ ਅੱਗੇ। ਪੂਰੀ ਪਿੱਛੇ।
ਚੱਲ, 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 ਚੱਲ।
ਬਾਬੇ ਹੁਣ 1.30 ਦੇਖਾਂਗੇ, ਥੋੜਾ ਜਿਹਾ 5 ਕਿਲੋ ਦਾ ਵਾਧਾ ਕਰਿਆ, ਦੇਖਦੇ ਹਾਂ ਬਣਦਾ ਕੀ ਆ। ਹੈਂ, ਉਹ 1.30 ਲਾਈ ਹੋਈ ਆ ਪਹਿਲਾਂ, ਪਰ ਅੱਜ ਫੇਰ ਦੁਬਾਰਾ ਦੇਖਦੇ ਹਾਂ, ਕਿਉਂਕਿ ਸਵੇਰ ਤੇ ਸ਼ਾਮ ਦਾ ਬਹੁਤ ਫਰਕ ਆ। ਦਿਨ ਰਾਤ ਦਾ ਕਹਿੰਦੇ ਨੇ ਵੀ ਦਿਨ ਰਾਤ ਦਾ ਬਹੁਤ ਫਰਕ ਹੁੰਦਾ। ਤੇ ਐਂ ਆ ਹੁਣ ਸਵੇਰੇ ਦੇਖਦੇ ਵੀ ਲੱਗਦੀ ਹੈ ਨਾ ਰਾਤ ਦੀ, ਸ਼ਾਮ ਨੂੰ ਤਾਂ ਲਾਈ ਹੋਈ ਆ ਆਪਣੀ। ਲੈ ਬਾਬਾ।
ਚਲੋ ਜੀ।
ਆ ਗਏ ਜੀ, ਆ ਗਏ।
ਇਹ ਸੱਚੇ ਪਾਤਸ਼ਾਹ, ਸਹੀ ਨੇ ਬਈ?
ਹਾਂ ਹਾਂ, ਉਧਰ ਨੂੰ ਅੱਗੇ ਵੀ ਬਸ ਪੂਰੇ ਠੀਕ ਹੈ,
ਠੀਕ ਆ ਬਈ।
Okay okay.
ਚਕਾ ਦੇ ਬਈ।
ਇਹ ਲੈ।
ਛੱਡ ਦੇ।
ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਚੱਲ।
ਚੱਲ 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 ਚੱਲ।
ਇਹ ਮਾਰਿਆ ਹੁੰਦਾ, ਮੈਂ ਇਹ ਕਰਤਾ ਅੱਗੇ।
ਆਇਆ ਬਈ ਗੁਰੀ ਬਾਬੇ, 140 ਵੇਟ ਆ, ਠੀਕ ਆ? ਤੇ ਸਾਡਾ ਉਸਤਾਦ ਝੋਟਾ ਇਹ ਲਾਊ ਆਪਣਾ।
ਚਲੋ ਜੀ।
ਆਇਆ ਬਈ।
ਚੱਲ ਬਈ।
ਉਹ ਕਹਿੰਦੇ ਦੁੱਧ ਮੱਖਣੀਆਂ ਖਾਧੀਆਂ ਹੁਣ ਜੀ, ਉਹ ਕਿੱਥੇ ਦੱਸਦਾ। ਆ ਜਾ ਬਾਬੇ, ਪਾਉਣ ਦੀ ਦੇਗਾ, ਠੀਕ ਆ?
ਚੱਲ।
ਚੱਲ ਚੱਲ, ਏ, ਬਣਾ ਬਾਬਾ, ਚੱਲ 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 ਚੱਲ। ਏ ਏ ਏ, ਲੱਗੀ ਲੱਗੀ ਲੱਗੀ, ਕੀ ਗਈ। ਨੋ ਟੱਚਿੰਗ ਬਾਬੇ ਹੱਥ।
ਐਨ ਸਿਰਾ।
ਵਾਹ ਜੀ ਵਾਹ, ਚੱਲ ਬਈ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ ਜੀ?
ਐਨ ਓਕੇ।
ਓਕੇ ਹੀ ਚਾਹੀਦਾ ਜੀ।
ਐਨ ਓਕੇ ਚਾਹੀਦਾ।
ਚਾਹ ਪੀ ਲਓ ਜੀ।
ਐਨ ਚਾਹ ਪੀਵਾਂਗੇ ਜੀ।
ਹਾਂ ਜੀ ਹਾਂ, ਬਸ ਠੀਕ ਹੈ ਜੀ।
ਕਿਹੜਾ ਬੋਲ ਦੱਸ। ਤੂੰ ਮੇਰੀ ਗੱਲ 1000 ਦੇਣਾ ਜਿਹਦਾ ਨਾ ਕਰ।
ਗਾਲ ਨਹੀਂ ਆਪਾਂ ਕੱਢਾਂਗੇ ਵਿੱਚ ਜਮਾ ਵੀ, ਬਿਨਾਂ ਗਾਲ ਤੋਂ, ਬਿਨਾਂ ਗਾਲ ਤੋਂ ਲੜਾਈ ਕਰਾਂਗੇ ਆਪਾਂ।
ਕਿਸੇ ਰਾਤ ਦੀ ਤੋਂ ਬਾਅਦ ਮੈਨੂੰ ਦੱਸ।
ਹਾਂ। ਫਿਰ ਆਪਾਂ ਲੜਾਈ ਬਲੌਗ ਦੇ ਵਿੱਚ ਪਾਵਾਂਗੇ। ਹਾਂ।
ਠੀਕ ਹੈ।
ਠੀਕ ਆ। ਥਾਪੜਾ ਥਾਪੜਾ ਹੈ।
ਨਾ ਨਾ, ਥਾਪੜਾ ਨਹੀਂ।
ਐ ਨਹੀਂ ਓਏ, ਐ ਥਾਪੜਾ ਹੁੰਦਾ ਜਿਹੜਾ, ਐ ਥਾਪੜਾ, ਐ ਵਾਲਾ ਥਾਪੜਾ ਘੇਰਿਆ।
ਨਹੀਂ ਛੇੜਨਾ, ਮੈਂ ਦੱਸਦਾ ਮੈਨੂੰ, ਜੇ ਸੱਪ ਨੂੰ ਛੇੜੋ ਨਾ, ਜੇ ਛੇੜੋ ਫਿਰ ਉਹਨੂੰ।
ਹਾਂ, ਜ਼ਹਿਰੀਲਾ ਉਹ ਕਿਹੜਾ ਕਹਿੰਦੇ ਨੇ, ਕਾਮਨ ਕਰੇਟ, ਜਿਹੜਾ ਸਭ ਤੋਂ ਜ਼ਹਿਰੀਲਾ। ਨਹੀਂ, ਕੋਬਰਾ ਤਾਂ ਹਜੇ ਅੱਧਾ ਘੰਟਾ ਦਿੰਦਾ, ਉਹ ਨਹੀਂ ਦਿੰਦਾ ਜਿਹੜਾ ਕਾਮਨ ਕਰੇਟ ਆ।
ਉਹਨੂੰ ਫਰੀ ਜਾਣਦੇ ਮਾਰੇ ਜਾਂਦਾ।
ਹਾਂ ਆ ਬਾਬੇ ਥੋੜੇ ਸੈਣੀਏ ਜੀ ਬਾਤ, ਤੁਹਾਨੂੰ ਪਤਾ ਹੀ ਲੱਗ ਰਿਹਾ ਹੋਣਾ ਵੀ ਬੈਠੇ ਕਿੱਥੇ ਆ। ਤੜਕੀ ਤੜਕੀ ਦੇਖੋ।
ਬਕਾਰੇ ਮਾਰੇ ਇੱਧਰ ਟੱਪ ਕੇ ਆਇਆ, ਫੂ ਫੂ ਕਰੀ ਜਾਂਦਾ।
ਸਹੀ ਗੱਲ ਆ।
ਹੈਂ?
ਹੋ ਜਾ ਕੇ ਬਾਜ ਨਹੀਂ ਬਣੀ ਤੇਰੀ ਹਲੇ।
ਬਾਜ ਬਣਾਵਾਂਗੇ ਹਰੇ।
ਬਣਾ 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 ਬਣਾ।
11 ਵਜੇ ਤੋਂ ਬਾਅਦ ਬਾਜ ਬਣਦੀ ਜਾਊਗੀ।
ਉਹ ਬਣਾਊ, ਉਹ ਦੇਖੋ ਬੈਠਿਆ ਸੰਤ ਬੈਠੇ ਆ ਦੇਖਾ। ਹਾਂ, ਜੱਗਾ ਟਰਬੋ ਲਾਉਂਦਾ, ਸਹੀ ਗੱਲ ਆ। ਕਿਸੇ ਨੇ ਟਰਬੋ ਲਵਾਉਣੀ ਆ ਬਾਬੇ, ਸਵੇਰੇ ਸਵੇਰੇ ਉਰੋਂ ਲਵਾ ਕੇ ਲੈ ਕੇ ਜਾ ਸਕਦੇ ਹੋ। ਇਹਨਾਂ ਨੇ ਜੱਗਾ ਬੌਸ ਦਾ ਬੁਕਿੰਗ ਬਹੁਤ ਟਾਈਮ ਦੇ ਲਈ ਕੋਈ ਬੁਕਿੰਗ ਨਹੀਂ, ਠੀਕ ਆ? ਹਾਂ, ਆਈ ਚਲੋ ਜਾਈ ਚਲੋ।
ਐਂ ਕਹਿੰਦੇ ਸਾਲਾਂ ਦੇ ਗਰੰਟ ਨੇ ਬੁੜਾ ਹੁਣ ਤੱਕ।
ਹਾਂ, ਸਹੀ ਗੱਲ ਆ। ਠੀਕ ਹੈ, ਜੱਟ ਸਾਰੇ ਪਾਸੇ ਮਾਰਿਆ ਗਿਆ, ਨਾਲ ਤਾਂ ਝਾੜ ਤੇ ਨਾਲੇ ਅੱਗ ਗਣੀ ਅਲਮੇ, ਜੇ ਨਾ ਅੱਗ ਲਾਈ ਅੱਗੇ ਸੁੰਡ ਪੈ ਜੇ ਹਨਾ, ਨਾਲੇ ਝਾੜ ਮਾਰ ਗਿਆ।
ਕਿਸਾਨਾਂ ਦੇ ਕਸ਼ਟ ਪੂਰਾ।
ਹੋਰ ਠੇਕੇ ਵਾਲਿਆਂ ਨੂੰ ਵੀ ਚਾਹੀਦਾ ਵੀ 2-3 3 ਹਜ਼ਾਰ ਆਪੇ ਘਟਾ ਲੈਣ ਜ਼ਿਮੀਦਾਰਾਂ ਤੇ ਉਹ ਕਰਕੇ।
ਠੇਕਾ ਨੂੰ ਜਮੀ ਨਹੀਂ ਚਾਹੀਦਾ।
ਆਹ ਦੇਖ।
50,000 ਹੋਰ ਵੱਧ ਕੇ ਦੇਣਾ।
ਵੀ ਜਮੀ ਮਾਨਦਾਨ ਜੱਟ ਨੂੰ।
ਪਤਾ ਤਾਂ ਹੈ ਨਹੀਂ ਕੋਈ ਖੜੇ।
ਸਹੀ ਗੱਲ ਆ, ਇਹ ਤਾਂ ਗੱਲ ਹੈਗੀ ਆ।
ਖੜਦਾ ਤਾਂ ਹੈ ਨਹੀਂ।
ਹਾਂ, ਚੱਲ ਲਾ ਮੁੱਛਲ ਵੱਢ ਰਹੇ ਆ ਬਾਬੇ, ਅੱਜ ਵੀ ਮੁੱਛਲ ਵੱਢਾਂਗੇ ਆਪਾਂ। ਤੇ ਮੁੱਛਲ ਦਾ ਝਾੜ ਆ ਜਿਹੜਾ ਉਹ ਜਮੀ ਘੱਟ ਆ ਰਿਹਾ। ਚੱਲ ਚੱਲ।
ਬਾਬੇ ਆਹ ਖੇਤ ਵੀ ਆਪਣਾ ਝਾੜ ਘੱਟ ਆ, ਉਰੇ ਵੀ ਮੈਨੂੰ ਲੱਗਦਾ 50 ਪੈ ਜੇ ਤਾਂ ਬਹੁਤ ਵਧੀਆ ਗੱਲ ਆ, ਹਨਾ? 50 ਪੈ ਜੇ ਤਾਂ ਬਹੁਤ ਵਧੀਆ ਗੱਲ ਆ।
50 ਪੈਸੇ ਸਿਰਾ ਹੋ ਜੇ।
ਸਿਰਾ ਹੋ ਜੇ।
ਹਾਂ।
ਪਿਛਲੇ ਸਾਲ ਕਹਿੰਦੇ ਸੀਗੇ 55 60 ਪੈ ਜੇ ਤਾਂ ਸਿਰਾ ਹੋ ਜੇ, ਅਗਲੇ ਸਾਲ ਕਹਾਂਗੇ 40 ਪੈ ਜੇ ਸਿਰਾ ਹੋ ਜੇ। ਹੈਂ, ਅਗਲੇ ਸਾਲ 10 ਵਾਰ ਘਟੀ ਜਾਂਦੇ ਆ, ਉਸ ਤੋਂ ਅਗਲੇ ਸਾਲ ਕਹਿੰਦੇ 30, ਫਿਰ ਤਾਂ ਮਤਲਬ ਖੇਤੀ ਛੱਡ ਜਾਣਗੇ ਜੇ ਕੰਮ ਹੋਰ ਘਟ ਗਿਆ।
ਝਾੜ ਘਟੀ ਜਾਂਦੇ ਨੇ, ਠੇਕੇ ਵਧੀ ਜਾਂਦੇ ਨੇ ਬਈ।
ਤੁਸੀਂ ਰੋਜ਼ ਵੱਢਦੇ ਹੋ, ਸਾਰੇ ਕਿਤੇ ਇਹੀ ਹਾਲ ਆ?
ਸਾਰੇ ਕਿਤੇ ਬਈ।
ਜਿਹੜੇ ਲੋਕ ਜਿਹੜੇ 60 60 ਪੈ ਰਹੀ ਆ ਸਭ।
ਝੂਠੀਆਂ ਅਫਵਾਹਾਂ ਨੇ ਬਈ।
ਤੈਨੂੰ ਮੈਂ ਇੱਕ ਸਵਾਲ ਪੁੱਛਣਾ ਚਾਹਣਾ, ਇਹ ਜੀਰੀ ਵੱਢੀ ਹੁਣ ਤੱਕ ਸਭ ਤੋਂ ਸਿਰੇ ਦੀ ਕਿੰਨਾ ਖੇਤ ਲੱਗਿਆ ਤੁਹਾਨੂੰ ਸਭ ਤੋਂ ਸਿਰਾ ਦਾ?
ਹਾਂ ਹਾਂ, ਕਿੰਨਾ ਝਾੜ ਆ ਹੁਣ ਤੱਕ?
ਬਾਸਮਤੀ ਦਾ 50
ਹਾਂ,
ਹਾਂ, ਮੁੱਛਲ ਦਾ 50 ਮਣ
ਮਣ।
50 ਮਣ ਤੋਂ ਸਿਰੇ ਦੀ ਚੀਜ਼ ਹੈ।
ਸਿਰੇ ਦੀ ਆ, ਉੱਪਰ ਤਾਂ ਕੁਝ ਵੀ ਨਹੀਂ ਹੈਗਾ।
ਉਹ 40 ਦਰਮਿਆਨ 40 ਆਮ ਹੈ, 40 ਹੈ।
40 ਆ, ਜਿਵੇਂ ਪਹਿਲਾਂ 50 55 ਆਮ ਸੀਗਾ, ਐਤਕੀ 40 45, 45 ਨਹੀਂ 40, 45 ਦਾ ਜ਼ਿਆਦਾ ਹੀ ਕਹਿ ਗਿਆ, 40 ਆਮ ਆ ਬਾਈ, ਫੁੱਲ ਮੁੱਛਲ ਦਾ ਝਾੜ ਠੀਕ ਆ। ਮੈਂ ਸਾਡੇ ਏਰੀਏ ਦੱਸ ਰਿਹਾ, ਜ਼ਿਲ੍ਹਾ ਸੰਗਰੂਰ, ਪਿੰਡ ਝਲੂਰ, ਬਾਕੀ ਏਰੀਏ ਦਾ ਆਪਾਂ ਨੂੰ ਪਤਾ ਨਹੀਂ ਹੈਗਾ ਵੀ ਕੀ ਗੱਲਬਾਤ ਆ, ਪਰ ਸਾਡੇ ਏਰੀਏ 'ਚ ਬਾਈ ਪਤਾ ਨਹੀਂ ਕੀ ਬੱਲੀ ਬਹੁਤ ਸੁੱਕਰੀ ਆ, ਸਾਰੀ ਫੂਸ ਫੜਾ ਨਿਕਲ ਰਿਹਾ ਸਾਰਾ ਵਿੱਚੋਂ ਬਈ। ਤੇ ਫਿਰ ਉਹ ਕਰ ਵੀ ਕੀ ਸਕਦੇ ਆ ਬਈ, ਹੁਣ ਮਿਹਨਤ ਤਾਂ ਕੋਈ ਕਸਰ ਨਹੀਂ ਛੱਡੀ ਹੈਗੀ ਨਾ ਪਹਿਲਾਂ ਨਾ ਐਤਕੀ। ਚਲੋ ਕਣਕ ਤੇ ਹਜੇ ਘੱਟ ਮਿਹਨਤ ਲੱਗਦੀ ਆ, ਕਣਕ ਵਧੀਆ ਰਹਿ ਜਾਂਦੀ ਆ ਜੀਰੀ ਨਾਲੋਂ ਵੀ। ਜੀਰੀ ਤੇ ਬੰਦਾ ਇੰਨੀ ਮਿਹਨਤ ਕਰਦਾ, ਜੀਰੀ 'ਚ ਵਧੀਆ ਫਲ ਨਹੀਂ ਮਿਲ ਰਿਹਾ ਹੈਗਾ 2 ਸਾਲਾਂ ਦਾ।
ਕਣਕ ਵਧੀਆ ਹੋਣ ਲੱਗ ਗਈ ਜੀਰੀ ਨੂੰ।
ਮੁੱਲ ਮੁੜ ਨਹੀਂ ਰਿਹਾ ਬਈ।
ਹਾਂ, ਮੁੜ ਨਹੀਂ ਰਿਹਾ ਮੁੱਲ। ਚਲੋ ਕੋਈ ਗੱਲ ਨਹੀਂ ਬਈ, ਬਾਜੀ ਨੀਵੀਂ ਹੋ ਗਈ, ਤੀਵੀਂ ਹੋ ਗਈ ਹੈ।
ਹੌਸਲੇ ਬੁਲੰਦ ਰੱਖਾਂਗੇ ਫਿਰ ਵੀ।
ਹਾਂ ਨਾ, ਹੌਸਲੇ ਨਹੀਂ ਦੱਬਦੇ ਹੈਗੇ, ਐ ਤਾਂ ਤੁਹਾਨੂੰ ਪਤੀ ਆ ਬਾਬੇ, ਹੁਣ ਜਿੰਨਾ ਹੈਗਾ ਉਹ ਰੱਬ ਦਾ ਭਾਣਾ, ਜਿੰਨਾ ਹੋ ਗਿਆ ਠੀਕ ਆ, ਬਹੁਤ ਆ। ਇਹ ਤਾਂ ਹੁਣ ਉਦੋਂ ਨੀਚੇ ਵੀ ਲੋਕ ਬੈਠੇ ਨੇ, ਉਦੋਂ ਉੱਤੇ ਵੀ ਬੈਠੇ ਨੇ, ਇਹ ਤਾਂ ਕੁਛ ਨਹੀਂ ਹੁੰਦਾ, ਚੱਲਦੇ ਰਹਿੰਦੇ ਨੇ ਜ਼ਿੰਦਗੀ 'ਚ।
ਹੁਣ ਐਂ ਸੋਚ ਕੇ ਕਹਦੇ ਹੜ੍ਹਾਂ ਵਾਲੇ ਵੀ ਤਾਂ ਮਰੇ ਗਏ, ਰੱਬ ਉਹਨਾਂ ਤੋਂ ਵੀ ਲੈ ਗਿਆ।
ਹਾਂ, ਹੋਰ ਹੜ੍ਹ ਵਾਲੇ ਵੀ ਤਾਂ ਉਹ ਵੀ ਤਾਂ ਦੇਖੋ ਜਮੀ ਗਏ ਉਹਨਾਂ ਦੇ, ਉਹ ਲੋਕਾਂ ਦੇ ਫਿਰ ਵੀ ਹੌਸਲੇ ਬੁਲੰਦ ਨੇ। ਆਪਣਾ ਜੇ 10 15 20 ਮਣ ਝਾੜ ਘੱਟ ਆ ਤੇ ਆਪਾਂ ਆਪਦੇ ਮੂੰਹਾਂ ਤੋਂ ਹਾਸੀਆਂ ਡਾਤੀਆਂ, ਕੋਈ ਗੱਲ ਨਹੀਂ ਬਈ, ਮਰਦਾਂ ਨਾਲੇ ਬਣਦੀ ਹੁੰਦੀ ਆ, ਕੁਛ ਨਹੀਂ ਹੁੰਦਾ ਹੈਗਾ। ਅਗਲੇ ਸਾਲ ਕਣਕ ਵਧੀਆ ਹੋਊਗੀ, ਐਂ ਸੋਚ ਲਓ। ਕਣਕ ਬਹੁਤ ਘੈਂਟ ਨਿਕਲਣ ਲੱਗ ਗਈ, ਕਣਕ ਵਧੀਆ ਨਿਕਲੂਗੀ, ਕੋਈ ਚੱਕਰ ਨਹੀਂ ਹੈਗਾ। ਹੌਸਲੇ ਬੁਲੰਦ ਰੱਖੋ, ਪਰ ਠੇਕਿਆਂ ਦੇ ਰੇਟ ਨਾ ਵਧਾ ਦਿਓ ਬਾਬਿਓ, ਕਿਤੇ ਬਾਹਲੀ ਹੌਸਲੇ ਬੁਲੰਦ ਚੱਕ ਕੇ ਠੇਕੇ ਹੋਰ ਵਧਾ ਦਿਓ। ਠੇਕਿਆਂ ਨੂੰ ਮਾੜਾ ਜਿਹਾ ਉਦੋਂ ਹੌਸਲੇ ਜਿਹੇ ਡਾਊਨ ਰੱਖ ਲਿਓ ਤੁਸੀਂ, ਠੇਕਿਆਂ ਦੇ ਰੇਟ ਘਟਵਾ ਲਓ, ਬਹੁਤ ਜ਼ਿਆਦਾ ਮਾੜੀ ਬਣੂਗੀ ਜੇ ਠੇਕਿਆਂ ਦੇ ਰੇਟ ਤੁਸੀਂ ਨਾ ਘਟਾਏ, ਬਹੁਤ ਬੁਰੀ ਬਣਨੀ ਆ ਅਗਲੇ ਸਾਲ ਫਿਰ ਤੁਹਾਡੇ।
ਉਹ ਚੋਂ ਉਹਦਾ ਫਿਰ 40 ਵੀ ਨਹੀਂ ਹੈਗਾ ਭੈਣ ਦਾ, 30 ਕੁ ਪਿਆ ਹੋਊਗਾ।
ਹਾਂ, ਹੋਰ ਕੀ ਕਹਿ ਰਿਹਾ, ਏਰੀਆ ਬਹੁਤ ਮਾੜੀ ਬਣ ਰਹੀ ਆ।
ਰਾਮਣੇ ਦੇ ਭੈਣ ਦਾ 47 ਮਣੀ ਰਹਿ ਗਈ।
ਅੱਛਾ ਯਾਰ,
ਗੋਰੀ ਵਾਲੇ ਤੇ ਕਹਿੰਦੇ 70 ਮਣ ਪਊਗੀ, 52 ਮਣੀ ਰਹਿ ਗਈ।
52 ਰਹਿ ਗਈ।
ਬਹੁਤ ਮਾੜੇ ਹਾਲ ਨੇ ਐਤਕੀ।
ਆ ਗੁੱਪੂ ਕਿਉਂ ਢਾਈ ਕਿੱਲੇ?
ਕਾਰਨ ਮੋਟੇ ਕੇਰ ਕਾਤੋਂ ਨਹੀਂ ਹੈਗਾ ਕਾਰਨ ਇਹਦਾ ਕੋਈ।
ਕੁਦਰਤ ਹੈ ਨਾ।
ਕੁਦਰਤ ਆ।
ਰੱਬ ਦੇ ਰੰਗ ਨੇ।
ਸਹੀ ਗੱਲ ਆ।
ਹੈ।
ਕਾਫੀ ਦੀ ਘਾਟ ਨਹੀਂ ਸੀ ਐਤਕੀ।
ਘਾਟ ਕਾਸੇ ਦੀ ਨਹੀਂ ਸੀ।
ਐਤਕੀ ਮੌਸਮ ਵੀ ਠੀਕ ਸੀ, ਸਾਰਾ ਕੁਝ ਓਕੇ ਸੀ, ਜਦ ਮੀਂਹਾਂ ਨੇ ਕੰਮ ਖਰਾਬ ਕਰਿਆ ਫਿਰ ਜਾ ਫਿਰ।
ਕੋਈ ਗਰਮੀ ਵੀ ਨਹੀਂ ਇੰਨੀ ਪਈ, ਦੋ ਕੁ ਦਿਨ ਪਈ ਸੀ ਉਹਦਾ ਯਾਰ।
ਉਹੀ ਤਾਂ ਗੱਲ ਆ।
ਉਦੋਂ ਬਾਅਦ ਠੰਡ ਆ ਗਈ ਸੀ, ਮੀਂਹ ਪੈ ਗਿਆ ਸੀ ਯਾਰ, ਝੜ ਹੋ ਗਿਆ ਸੀ ਆ।
ਖਿੱਚਦਾ। ਬਸ ਤੁਹਾਡਾ ਸਾਰਿਆਂ ਦਾ ਜ਼ੋਰ ਲੱਗਣਾ ਚਾਹੀਦਾ। ਚੱਲ ਠੀਕ ਹੈ, ਖਿੱਚ ਦੋ, ਚੱਲ ਜ਼ੋਰ ਲਾ ਕੇ ਚੱਲ ਚੱਲ ਚੱਲ। ਓ ਲੱਗ ਜਾਓ ਨਾਲ, ਲੱਗ ਜਾਓ, ਓ ਲੱਗ ਜਾਓ, ਲੱਗ ਜਾਓ। ਚੱਲ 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 ਚੱਲ, ਇੱਥੇ ਰੱਖ। ਵੂ! ਚੱਕ ਦੇ ਰੇਸ। ਇੱਕ ਨੰਬਰ ਆ ਬਈ, ਇੱਕ ਨੰਬਰ ਆ।
ਝੋਟਾ ਤੇ ਡਰਾਈਵਰ ਵੀ ਝੋਟਾ।
ਦੋਨੀ ਝੋਟੇ ਨੇ।
ਹੋਰ ਐਂ ਦੇਖਦਾ ਵੀ ਰੋਡ ਪੱਟਦਾ।
ਉਦੋਂ।
ਅਸੀਂ ਲਾ ਲਾ ਛੱਡ ਦੇ ਦੋ ਚਾਰ ਵਾਰ, ਹੋਰ ਕੀ ਹੈ। ਪਿੱਛੇ ਕਰੀ ਜਾ ਨਾਲ ਹੁੰਦੇ ਪਿੱਛੇ। ਲਾ ਦੇ, ਲਾ ਦੇ, ਪਿੱਛੇ ਜਾਣ ਦੇ।
ਪਾ ਲੈਂਦੇ ਆ।
ਪਾਉਂਦਾ ਜਾਈ ਜਾ।
ਓਏ ਆਲੇ ਦੁਆਲੇ ਰੁੱਗ ਲਾਉਂਦੇ ਆ ਵੱਢ ਕੇ।
ਆਪੇ ਕਰ ਦਿੰਦੇ ਆ, ਤੁਸੀਂ ਲਿਆਉਂਦੇ ਬੈਠੇ ਲੱਕੜ ਕੇ ਉੱਧਰ।
ਐ ਉੱਪਰ ਰਹਿ ਤਾਂ ਉਤਰ ਦੇਗਾ ਤੋ।
ਉੱਪਰੋਂ ਤਾਂ ਥੱਲੇ ਥੱਲੇ ਆਉਣ ਨੂੰ ਟਾਈਮ ਨਹੀਂ ਲੱਗਣਾ ਹੈ ਉੱਪਰੋਂ।
ਓਏ ਆਪ ਹੀ ਲਾ ਦੂਗਾ ਇਹ ਥੱਲੇ ਦਾ ਤੁਹਾਨੂੰ ਹੈ।
ਹਰੇ ਟਾਈਮ ਵੀ ਲੱਗ ਚੱਲ।
ਕਿਉਂ ਬਣੀ ਮੈਂ ਉਤਰਨ ਦੀ ਲੋੜ ਨਹੀਂ, ਤੂੰ ਹੀ ਲਾ ਦੇਗਾ ਥੱਲੇ ਦੇ ਇਹਨਾਂ ਨੂੰ। ਕਿਉਂ ਬਈ?
ਡਰ ਲੱਗਦਾ ਉੱਪਰ ਬਾਈ,
ਲੈ ਦਾਤੀ।
ਡਰ ਲੱਗਦਾ ਉੱਪਰ ਬਾਈ, ਉੱਚੀ ਬਹੁਤ ਆ, ਉੱਚੀ ਬਹੁਤ ਆ ਟਰਾਲੀ ਜੀ।
ਡਰ ਲੱਗਦਾ।
ਇਹ ਟਰਾਲੀ ਉੱਤੋਂ ਆਇਆ ਬੰਦੇ ਦੀ।
ਬਾਬਿਓ, ਲੋਕ ਕਹਿੰਦੇ ਨੇ ਸਾਡੇ ਯਾਰ ਨੇ ਲੜਾਈਆਂ ਚ ਆ ਕੇ ਆ ਫਿਰਦੇ ਨੇ ਸਾਰੇ।
ਆ ਜਾ ਗੱਡੀ ਲੱਗ ਜਾਂਦੇ, ਗੱਡੀ ਲੱਗ ਜਾਂਦੇ।
ਇਹ ਬਾਬੇ ਕੰਮ ਵੀ ਕਰਾਉਂਦੇ ਨੇ ਔਰ ਲੜਾਈਆਂ ਤਾਂ ਚਲੋ ਠੀਕ ਆ, ਐ ਫਿਕਰ ਵੀ ਕਰਦੇ ਨੇ।
ਇੱਧਰ ਹੋ ਜਾ, ਗੱਡੀ ਲੱਗ ਜਾਂਦੇ।
ਹੈਂ?
1000 ਦਾ ਡਾਊਨ ਟਰੈਕਟਰ ਡਰਾਈਵਰ, ਚੋਟੀ ਦਾ ਡਰਾਈਵਰ ਆ ਉਹ।
ਆ ਪਿੱਛੇ ਦਬ ਗਿਆ ਇੱਕ ਹੀ।
ਡਰਾਈਵਰ ਨੇ ਕਹਿਤਾ ਚੜ੍ਹਦੀ ਨਹੀਂ ਹੈਗਾ। ਟੋਚਨ ਪਵਾ ਹੋਊਗਾ।
ਦਬ ਗਿਆ ਬਈ, ਦਬ ਗਿਆ। ਚੱਲ ਚੱਲ, ਆਏ ਹਾਏ, ਲਿਆ ਤਾਂ ਨਜ਼ਾਰਾ। ਵੂ, ਚੱਕ ਦੋ। ਬਣ ਗਈ ਗੱਲ, ਬਣ ਗਈ ਬਈ।
ਝੋਟਾ ਬਾਈ, ਝੋਟਾ ਟਰੈਕਟਰ ਝੋਟਾ, ਡਰਾਈਵਰ ਵੀ ਝੋਟਾ, ਟਰੈਕਟਰ ਵੀ ਝੋਟਾ, ਦੋਨੇ ਝੋਟੇ ਨੇ ਬਾਈ।
ਛੋਟਾ ਟਰੈਕਟਰ ਆ। ਹਾਂ,
ਬੰਦੇ 'ਚ ਦਮ ਚਾਹੀਦਾ, ਚਾੜਨਾ ਚਾੜਦਾ ਜੇ ਇੱਛਰ ਲੈ।
ਸਹੀ ਗੱਲ ਆ।
ਹੈਂ? ਮੰਨ ਗਏ, ਡਰਾਈਵਰ ਨੂੰ ਦੇ ਦੇ ਥਾਪੀ, ਦੇ ਦੋ ਥਾਪੀ, ਥਾਪੀ ਦੇ ਦੋ।
ਡਰਾਈਵਰ ਦੇ ਵਿਚਾਰ ਆ। ਹਾਂ ਬਈ, ਡਰਾਈਵਰ ਨੂੰ ਥਾਪੀ ਦੇ ਦੋ। ਓਕੇ ਆ ਜਾਵਾ। ਚਲੋ ਬਈ।
ਚਲੋ ਬਾਈ।
ਹੋਰ।
ਹਾਂਜੀ ਬਾਬਿਓ, ਆਪਾਂ ਜੀਰੀ ਵੱਢ ਲਈ ਤੇ ਤੁਹਾਨੂੰ ਕਿਹਾ ਸੀਗਾ ਵੀ ਆਪਾਂ ਅੱਜ 24 ਜਾਂ 25 ਤਰੀਕ ਨੂੰ ਟਰੈਕਟਰ ਲੈ ਕੇ ਆਵਾਂਗੇ, ਤੇ ਅੱਜ ਬਾਬਿਓ 24 ਤਰੀਕ ਹੈ ਤੇ ਜਿਹੜਾ ਆਪਣਾ ਟਰੈਕਟਰ ਆ ਅਸੀਂ ਅੱਜ ਆਪਾਂ ਲੈਣ ਚੱਲੇ ਆ। ਤੇ ਹਜੇ ਤੁਹਾਨੂੰ ਹਲੇ ਵੀ ਦੱਸਦੇ ਵੀ ਕਿਹੜਾ ਟਰੈਕਟਰ ਲੈ ਕੇ ਆ ਰਹੇ ਆ। 4 ਵੀਲ ਟਰੈਕਟਰ ਆ ਤੇ ਤੁਹਾਨੂੰ ਬਲੌਗ ਦੇ ਅੱਧ ਵਿਚਾਲੇ ਜੇ ਪਤਾ ਲੱਗੂਗਾ ਵੀ ਕੀ ਗੱਲਬਾਤ ਆ। ਤੇ ਬਾਕੀ ਬਾਬਿਓ ਵਧੀਆ ਲੱਗ ਰਿਹਾ, ਠੀਕ ਆ, ਨਵਾਂ ਸੰਦ ਲੈਣ ਚੱਲੇ ਆ। ਹੈ ਦੁੱਲੇ, ਖੁਸ਼ੀ ਤਾਂ ਹੁੰਦੀ ਹੋ ਯਾਰ ਬਾਬੇ, ਹਨਾ?
ਹਾਂ, ਪੂਰਾ ਪੂਰਾ ਬਾਈ, ਮਨ ਖੁਸ਼ ਹੈ।
ਹਾਂ, ਤੇ ਕੁਝ ਕਹਿਣਾ ਚਾਹੇਗਾ?
ਬਸ ਸਾਰੇ ਰਾਜੀ ਖੁਸ਼ੀ ਰਹੋ, ਹੱਸਦੇ ਵਸਦੇ ਰਹੋ।
ਹਾਂ ਚਲੋ, ਐ ਵੀ ਹੱਥ ਦੇ ਬਾਅਦ ਤਾਂ ਹੈ ਹੀ ਗਿਆ, ਚਾਹੇ ਝਾੜ ਘਾਟਾ, ਪਰ ਅਸੀਂ ਤਾਂ ਫਿਰ ਵੀ ਮੂੰਹ ਤੇ ਉਨੀ ਹੋ ਆ, ਹਨਾ ਗੁੱਪੂ?
ਸਮਾਈਲ ਉਨੀ।
ਹਾਂ, ਸਮਾਈਲ 'ਚ ਕੋਈ ਘਾਟਾ ਨਹੀਂ ਸਾਡੇ, ਠੀਕ ਆ? ਕਿਉਂਕਿ ਜੇ 100 ਮਣ ਨਿਕਲ ਜਾਂਦੀ ਤਾਂ ਵੀ ਮਰਨਾ, ਜੇ ਹੁਣ 50 ਮਣ ਨਿਕਲ ਗਈ ਮਰਨਾ ਤਾਂ ਵੀ ਆ, ਠੀਕ ਆ?
ਹੈਲੋ
ਨਾਲ ਨਾ 100 ਮਣ ਲੈ ਕੇ ਜਾਂਦੇ ਨਾ 50 ਮਣ।
ਰੋਟੀ ਖਾਣੀ ਉਨੀ ਹੈ।
ਹਾਂ, ਰੋਟੀ ਉਨੀ ਖਾਣੀ ਆ, ਪਹਿਲਾਂ ਵੀ 4-5 ਇੱਕ ਟਾਈਮ ਦੀਆਂ ਖਾਂਦੇ ਆ, ਹੁਣ ਵੀ 4-5 ਇੱਕ ਟਾਈਮ ਦੀਆਂ ਖਾਂਦੇ ਆ, ਬਸ ਉਹੀ ਕੁਛ ਆ, ਕੋਈ ਚੱਕਰ ਨਹੀਂ।
ਹੈਲੋ, ਮੈਂ ਕੱਲ ਨੂੰ ਵੜ ਦਾਂਗੇ ਜਾਂ ਪਰਸੋਂ ਨੂੰ।
ਤੇ ਆ ਥੋੜਾ ਧਿਆਨ ਨਾਲ ਚੱਲਿਆ ਕਰੋ ਬਾਬਿਓ, ਦੇਖੋ ਟਰਾਲੇ ਟਰੂਲੇ ਹੁਣ ਤੁਹਾਨੂੰ ਪਤਾ ਹੀ ਆ ਸੀਜ਼ਨ 'ਚ ਕਦੇ ਕਿੱਧਰ ਕੀ ਚੱਲਦਾ। ਉਹ ਦੇਖੋ ਮੂਹਰੋਂ ਆ ਰਿਹਾ ਉਹ।
ਹਾਂ, ਅੱਜ ਮੰਡੀ ਹੈ ਬਾਈ।
ਹੌਲੀ ਚੱਲਿਆ ਕਰੋ, ਕੋਈ ਸੱਟ ਫੇਟ ਖਾ ਲਿਆ ਕਰੋਗੇ। ਤੇ ਬਾਕੀ ਮਿਲਦੇ ਆ ਬਾਬੇ ਤੁਹਾਨੂੰ ਏਜੰਸੀ ਦੇ ਵਿੱਚ, ਕੀ ਗੱਲਬਾਤ ਆ ਦੇਖਦੇ ਰਹੋ, ਬਲੌਗ ਨਾਲ ਬਣੇ ਰਹੋ ਤੇ ਕਮੈਂਟਾਂ ਵਿੱਚ ਦੱਸਿਓ ਵੀ ਤੁਹਾਨੂੰ ਟਰੈਕਟਰ ਕਿਵੇਂ ਦਾ ਲੱਗਿਆ, ਕੀ ਗੱਲਬਾਤ ਆ, ਕਿਵੇਂ ਠੇਡਾ ਜੀ ਹੋ ਗਈ ਟਰਾਲੀ ਹੈਂ।
ਪਰਸੋਂ ਨੂੰ ਬਾਈ ਤਾਂ ਉੱਤੇ ਪੈਸੇ ਹੋ ਗਿਆ, ਪਰਸੋਂ ਨੂੰ ਜਾਊਗੀ ਮਸ਼ੀਨ ਉਧਰ। ਹਾਂ, ਐਤਵਾਰ ਨੂੰ ਵੜਨਾ। ਉਹ ਜਾਂਦੇ ਨਹੀਂ, ਪਿੰਡ ਜਾਂਦੇ ਵਾਪਸ।
ਰੇਸ ਦੇ ਮਾੜੀ ਜੀ, ਰੇਸ ਦੇ ਮਾੜੀ ਜੀ। ਆ ਉਰੇ ਬੈਕ ਲਾ ਦੀ।
ਬਾਬਿਓ ਲਿਆਂਦਾ ਆਪਾਂ ਨੇ ਟਰੈਕਟਰ ਯਾਰ। ਪਹਿਲਾਂ ਏਜੰਸੀ ਦੇ ਵਿੱਚ ਪਤਾ ਕੀ ਗੱਲ ਆ ਬਈ, ਐ ਵੀ ਬੰਦੇ ਹੁੰਦੇ ਨੇ ਥੋੜੇ ਜਿਹੇ ਵੱਡੇ ਛੋਟੇ, ਤਾਂ ਸੰਗ ਲੱਗਦੀ ਸੀ ਬਲੌਗ ਬਣਾਉਣ ਲੱਗੇ, ਮਤਲਬ ਵੀਡੀਓ ਬੋਲ ਕੇ ਬਣਾਉਣ ਲੱਗੇ। ਮੈਂ ਕੋਈ ਨਹੀਂ, ਸਾਰੀਆਂ ਗੱਲਾਂ ਬਾਤਾਂ ਆਪਾਂ ਬਾਈਆਂ ਨਾਲ ਜਾਂਦੇ ਜਾਂਦੇ ਕਰਾਂਗੇ ਤੇ ਬਾਕੀ ਸਾਰੀ ਗੱਲਬਾਤ ਆਪਾਂ ਘਰੇ ਕਰਾਂਗੇ। ਤੇ ਬਾਕੀ ਬਾਈ ਬਹੁਤ ਵਧੀਆ ਲੱਗ ਰਿਹਾ, ਨਵੀਂ ਚੀਜ਼ ਦਾ ਚਾਅ ਤਾਂ ਹੁੰਦੀ ਆ ਬਾਈ। ਬਾਕੀ ਬਹੁਤ ਭਰਾ ਕਹਿਣਗੇ ਵੀ ਹਾਲੈਂਡ ਬਾਰੇ, ਆਪਣਾ ਜਿਹੜਾ ਨੋਵੋ ਆ, ਕਿਹੜਾ ਇੱਕ ਤਾਂ ਨੋਵੋ ਅਰਜਨ ਆ, ਇੱਕ ਪ੍ਰੋਟੈਕ ਬਾਰੇ ਕਹਿਣਗੇ ਵੀ ਉਹਨਾਂ ਚੋਂ ਕੋਈ ਲਿਆਉਣਾ ਸੀਗਾ।
ਹਾਂ
ਆਪਾਂ ਸਾਰੀ ਗੱਲਬਾਤ ਤੁਹਾਡੇ ਨਾਲ ਸ਼ੇਅਰ ਕਰਾਂਗੇ, ਕਾਹ ਤੋਂ ਆਪਾਂ ਨੇ ਜੌਂਡੀਅਰ ਲਿਆਂਦਾ, ਕਿਉਂ ਆਪਾਂ ਜੌਂਡੀਅਰ ਨੂੰ ਪ੍ਰੈਫਰ ਕੀਤਾ ਵੀ ਜੌਂਡੀਅਰ 52 ਦਾ ਟਰੈਕਟਰ। ਤੇ ਬਾਕੀ ਗੱਲਬਾਤ ਸਾਰੀ ਰੇਟ ਰੂਟ ਤੁਹਾਡੇ ਨਾਲ ਸਾਰੀ ਸਾਂਝੀ ਕਰਾਂਗੇ, ਬਣੇ ਰਹੋ ਆਪਣੇ ਬਲੌਗ ਦੇ ਨਾਲ। ਤੇ ਬਾਕੀ ਆ ਦੇਖੋ ਬਈ, ਜੱਸ ਬਾਜਵੇ ਵਾਲੇ ਗਾਣੇ ਹੁਣ ਹੋਣਗੇ ਕੰਮ ਹੈ ਸਾਰੇ। ਆਉਂਦੇ ਨੇ ਪਿੱਛੇ ਆਪਣੇ ਮਿੱਤਰ ਪਿਆਰੇ। ਓਕੇ ਆ ਮਾਹੌਲ, ਕੁਝ ਕਹਿਣਾ ਚਾਹੇਗਾ?
ਆਪ ਨੂੰ ਵਧਾਈਆਂ ਜੀ ਤੁਹਾਨੂੰ ਟਰੈਕਟਰ ਦੀਆਂ।
ਧੰਨਵਾਦ ਜੀ, ਧੰਨਵਾਦ।
ਹੋਰ ਨਹੀਂ ਕਹਿਣਾ ਚਾਹੁੰਦੇ, ਬਹੁਤ ਵਧੀਆ ਰੱਬ
ਹਾਂ, 50 ਕਿੱਲੇ ਪਏ ਨੇ ਵੱਢਣ ਵਾਲੇ ਕਹਦੇ ਵਾਲੇ।
ਹਾਂ, ਬਸ ਜੀਰੀ ਵੱਢਣ ਵਾਲੀ ਪਈ ਹੈ, ਬਸ ਜਾਣ ਸਾਰ ਜੀਰੀ ਕਰਾ ਦਾਂਗੇ, ਜੀਰੀ ਵੱਢਾਂਗੇ, ਫਿਰ 200 ਮੀਟਰ ਪਾ ਕੇ ਕਣਕ ਬੀਜਾਂਗੇ।
ਹਾਂ, ਮੁਸ਼ਕਲ। ਹਾਂ, ਕਣਕ ਬੀਜਾਂਗੇ ਬਾਬੇ, ਦੇਖਿਓ ਜਰਾ ਕੰਮ ਬਹੁਤ ਲਵਾਂਗੇ ਹੁਣ ਆਪਾਂ। ਦੇਖੋ ਬਲੌਗ ਸਿਰ ਆਇਆ ਕਰਨਗੇ, ਠੀਕ ਆ। ਸਾਰੇ ਨਾਲੇ 55 ਸਾਰੇ ਆਪਾਂ ਜ਼ੋਰ ਲਵਾ ਕੇ ਦੇਖਿਆ ਕਰਾਂਗੇ, ਮਤਲਬ ਜ਼ੋਰ ਨਹੀਂ ਵੀ ਕਿਹੜੀ ਸਫਾਈ ਵੱਧ ਆ, ਕਿਹੜੇ ਦਾ ਕੀ ਗੱਲਬਾਤ ਆ, ਸਾਰੀ ਉਹਦੇ ਨਾਲ ਕਰਿਆ ਕਰਾਂਗੇ ਸ਼ੇਅਰ। ਤੇ ਚੰਗਾ ਬਾਬਿਓ, ਮਿਲਦੇ ਆ ਤੁਹਾਨੂੰ ਜਾ ਕੇ ਆਪਾਂ ਗੁਰਦੁਆਰੇ।
ਉੱਚੀ ਜਿਹਨੇ ਬੋਲ ਕੇ ਕਹੀਂ ਚਾਚੂ ਮੁਬਾਰਕਾਂ।
<laughs>
ਬਨਾਣਾ ਲੈ ਤਾਜ਼ਾ ਮੇਰਾ ਯਾਰ।
ਵਧੀਆ ਲੈ ਮੈਂ ਪੂਰਾ ਦੇਖ ਕੇ, ਮੈਂ ਕੋਈ ਘਾਟ ਨਾ ਰਹਿ ਜੇ।
ਕਿਉਂ ਜੱਸੀ?
ਹਾਂਜੀ।
ਕੀ ਗੱਲਬਾਤ ਆ ਬਈ?
ਵਧੀਆ ਹੀ ਗੱਲਬਾਤ ਆ, ਟਰੈਕਟਰ ਲਿਆਂਦਾ ਆਪਣੇ ਮਿੱਤਰ ਨੇ ਜੀ।
ਹਾਂਜੀ।
ਵਧਾਈਆਂ ਜੀ।
ਵਧਾਈਆਂ ਜੀ ਕਹਿੰਦਾ। ਬਾਬੂ 5210 ਲਿਆਂਦਾ B2
gear pro.
Gear pro ਹਾਂ, ਉਹਦੇ ਲਿਫਟ ਪ੍ਰੋ ਨਾ ਲਿਖਿਆ ਨਹੀਂ ਹੁੰਦਾ, ਲਿਖਿਆ ਹੁੰਦਾ ਉਹਦੇ ਲਿਫਟ ਪ੍ਰੋ ਹੁੰਦਾ।
ਲਿਖਿਆ ਹੁੰਦਾ।
ਇਹ ਲਿਫਟ ਪ੍ਰੋ ਨਹੀਂ ਹੈਗਾ ਬਾਬੇ। ਆਪਾਂ ਨੇ ਆਲੂ ਉਲੂਆਂ, ਤੁਹਾਨੂੰ ਪਤਾ ਵੀ ਲਿਫਟ ਤਾਂ ਜ਼ਿਆਦਾ ਆਲੂ ਵਾਲੀ ਮਸ਼ੀਨ 'ਚ ਕੰਮ ਦਿੰਦੀ ਆ, ਪਰ ਐ ਵੀ ਸਾਨੂੰ ਉਹ ਲੇਟ ਮਿਲਣਾ ਦੀ 15 ਦਿਨ ਸਾਨੂੰ ਲੋਡ ਹੁਣ ਸੀਗੀ, ਤਾਂ ਕਰਕੇ ਅਸੀਂ ਇਹ ਲੈ ਆਏ ਵੀ ਚਲੋ ਸਰਦਾ ਨਹੀਂ ਹੈਗਾ।
2200 ਕੀ ਜੀ ਹੈ।
ਹਾਂ, 2000 ਕਹਿੰਦੇ ਨੂੰ, ਕਹਿੰਦੇ 2500 ਤੱਕ ਕੰਮ ਕਰਦੀ ਆ।
200।
ਹਾਂ।
ਕਿਸੇ ਨੇ 2000 ਕਹਿਤਾ, ਹੁਣ ਤਾਂ 20 ਕੁਇੰਟਲ ਦਾ ਸਮਾਨ ਪਾ ਲਿਆ।
ਹਾਂ।
ਉਦੋਂ ਜੇ ਉਹ ਚ ਕਿਲੋ ਵਜਨ ਵੱਧ ਗਿਆ, ਉਹ ਕਿੱਧਰ ਜਾਊਗਾ? ਉਹ 200 ਉੱਪਰ ਰੱਖ ਦਿੰਦੀ ਕੰਪਨੀ।
ਹਾਂ।